ਬਾਤ ਮੇਰੇ ਯਾਰ, ਤੂੰ ਕੈਸੀ ਬਾਤ ਕਰ ਰਿਹਾ ਬਾਈ, ਛੋਟੇ ਭਾਈ? ਅਸੀਂ ਨਸ਼ਾ ਛਡਾਉਣ ਵਾਲੇ ਪਾਸੇ ਤੁਰੇ ਹਾਂ, ਅਸੀਂ ਕਤਲ ਕਰਨ ਲਈ ਨਹੀਂ ਤੁਰੇ। ਜਿਹੜੇ ਨਸ਼ਾ ਕਰਦੇ ਨੇ ਨੌਜਵਾਨ ਬੱਚੇ, ਅਸੀਂ ਉਹਨਾਂ ਨੂੰ ਸੁਧਾਰਨਾ ਹੈ। ਹੁਣ ਇੱਕ ਤੇ 70 ਮਾਡਲ ਖੜਾ ਮੇਰਾ ਮਿੱਤਰ, ਉਹ ਕਹਿੰਦਾ ਮੈਂ ਤਾਂ ਪਊਆ ਲੈ ਕੇ ਆਇਆ ਸੀ, ਉਹ ਬਾਹਰ ਸਿੱਟ ਕੇ ਆਇਆ ਹੁਣ। ਸਾਡਾ ਫੋਕਸ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹ ਜਿਹੜੇ ਉਹ ਉਧਰੋਂ ਆਉਂਦੇ ਨੇ ਪਰਲੇ ਪਾਸਿਓਂ ਲੀਡਰ, ਉਹਨਾਂ ਬਾਰੇ ਮੈਂ ਕਹਿਣਾ ਨਹੀਂ ਚਾਹੁੰਦਾ ਕੁਝ, ਲੇਕਿਨ ਪੰਜਾਬ ਦੀ ਜਨਤਾ ਜਾਣ ਚੁੱਕੀ ਹੈ। ਤੁਸੀਂ ਅਕਾਲੀਆਂ ਦਾ, ਬੀਜੇਪੀ ਦਾ ਨਾਂ ਨਾ ਲਓ, ਹਨੇਰੀ ਆ ਜਾਊਗੀ। ਤੁਸੀਂ ਅਕਾਲੀਆਂ ਦਾ, ਬੀਜੇਪੀ ਦਾ ਨਾਂ ਨਾ ਲਓ, ਇਧਰੋਂ ਹਨੇਰੀ ਆ ਜਾਣੀ ਹੈ ਔਰ ਦਿੱਲੀ ਵਾਲੇ ਪਾਸਿਓਂ ਹਨੇਰੀ ਆਉਣੀ ਹੈ। ਪੰਜਾਬ ਦੇ ਲੋਕ ਚਟਾਨ ਬਣ ਕੇ ਮੂਹਰੇ ਖੜੇ ਨੇ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਨਾਲ ਪੁਲਿਸ ਵੱਲੋਂ ਲਗਾਤਾਰ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਹੈ। ਪਿੰਡਾਂ ਪਿੰਡਾਂ ਵਿੱਚ ਜਾ ਕੇ ਪੁਲਿਸ ਤੇ MLA ਸਾਹਿਬ ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਮੀਟਿੰਗਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਤਾਂ ਕਿ ਦੱਸਿਆ ਜਾ ਰਿਹਾ ਕਿ ਇਹ ਨਸ਼ਾ ਬਹੁਤ ਹੀ ਭਿਆਨਕ ਹੈ ਜੋ ਆਪਣੀ ਪੀੜ੍ਹੀ ਨੂੰ ਖਤਮ ਕਰ ਰਿਹਾ ਹੈ। ਇਸ ਨੂੰ ਲੈ ਕੇ MLA Derabassi ਸਾਡੇ ਨਾਲ, ਕੁਲਜੀਤ ਸਿੰਘ ਰੰਧਾਵਾ ਸਾਡੇ ਨਾਲ। ਰੰਧਾਵਾ ਸਾਹਿਬ, ਲਗਾਤਾਰ ਪੁਲਿਸ ਤੇ ਤੁਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹੋ ਪਿੰਡਾਂ ਦੇ ਵਿੱਚ ਕਿ ਆਪਣੀ ਪੀੜ੍ਹੀ ਨੂੰ ਬਚਾਉਣਾ ਹੈ, ਤਾਂ ਅੱਜ 31 ਮਈ ਲਾਸਟ ਦਿਨ ਹੈ। DGP ਸਾਹਿਬ ਵੱਲੋਂ ਕਿਹਾ ਗਿਆ ਸੀ 31 ਮਈ ਤੱਕ ਅਸੀਂ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਾਂਗੇ। ਕਿਸ ਤਰੀਕੇ ਦੀ ਤੁਹਾਡੇ ਇਲਾਕੇ 'ਚ ਫੇਰੀ ਚੱਲ ਰਹੀ ਹੈ?
ਦੇਖੋ, ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ, ਆਪਣੇ ਛੋਟੇ ਭਾਈ ਭਗਵੰਤ ਸਿੰਘ ਮਾਨ ਜੀ ਦਾ, ਔਰ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ DGP ਸਾਹਿਬ ਦਾ, ਜਿਨ੍ਹਾਂ ਦੀ ਪੁਲਿਸ ਦੀ ਰਹਿਨੁਮਾਈ ਦੇ ਅੰਦਰ DGP ਸਾਹਿਬ ਦੇ ਪੁਲਿਸ ਨੇ ਬਾਖੂਬੀ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਹੈ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਅਗਵਾਈ ਦੇ ਅੰਦਰ ਅਸੀਂ ਸਾਰੇ ਪੰਜਾਬ ਦੇ MLA ਸਾਹਿਬਾਨ ਆਪਣੀ ਘਰ ਦੀ ਲੜਾਈ ਸਮਝ ਕੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਸ਼ੁਰੂ ਕੀਤੀ ਹੈ। ਆ ਤੁਹਾਡੇ ਸਾਹਮਣੇ ਦੇਖ ਲਓ, ਮੇਰੇ ਭੁਖੜੀ ਪਿੰਡ ਦੇ ਨਿਵਾਸੀ, ਜਿੰਨੇ ਮੇਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਔਰ ਸਾਰੇ, ਕਿੰਨੀ ਗਿਣਤੀ ਤੁਸੀਂ ਭੈਣਾਂ ਦੇਖੀਆਂ। ਆਮ ਤੌਰ ਤੇ ਕਦੀ ਇੰਨੀਆਂ ਵੱਡੀਆਂ ਮੀਟਿੰਗਾਂ ਤਾਂ ਇਲੈਕਸ਼ਨ ਦੇ ਦੌਰਾਨ ਕਦੀ ਵੋਟਾਂ ਵਾਸਤੇ ਵੀ ਨਹੀਂ ਪਈਆਂ। ਇਹ ਇੰਡੀਕੇਟ ਕਰਦੀਆਂ, ਇਹ ਇੱਕ ਸੁਨੇਹਾ ਦੇਣਾ ਚਾਹੁੰਦੀਆਂ ਪੰਜਾਬ ਦੇ ਲੋਕ ਨੂੰ ਭੈਣਾਂ ਕਿ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਜਿਹੜਾ ਨਸ਼ਿਆਂ ਦਾ ਜਿਹੜਾ ਆਪਣਾ ਛੇਵਾਂ ਦਰਿਆ ਵਗਦਾ ਸੀ, ਉਹ ਕਿਤੇ ਨਾ ਕਿਤੇ ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਰਹੀ ਹੈ। ਔਰ ਮੈਨੂੰ ਲੱਗਦਾ ਕਿ ਆਪਣੀ ਪੰਜਾਬ ਪੁਲਿਸ ਦੀ ਬਾਖੂਬੀ ਡਿਊਟੀ ਕਰਕੇ, ਮੇਰੇ ਹਲਕੇ ਦੇ SDM ਸਾਹਿਬ, DSP ਸਾਹਿਬ ਵਿਕਰਮ ਬਰਾੜ ਤੇ ਇਹਨਾਂ ਦੀ ਸਾਰੀ ਟੀਮ ਬਾਖੂਬੀ ਡਿਊਟੀ ਨਿਭਾ ਰਹੀ ਹੈ। ਮੈਨੂੰ ਲੱਗਦਾ ਕਿ ਸ਼ਾਇਦ ਮੇਰੇ ਹਲਕੇ ਤੋਂ ਹੁਣ ਤਸਕਰ ਤੁਸਕਰ ਰਿਹਾ ਨਹੀਂ, ਹੁਣ ਤਾਂ ਉਹ ਡਰ ਨਾਲ ਹੀ ਭੱਜ ਜਾਂਦੇ ਆ। ਜਦੋਂ ਪੰਜਾਬ ਦੇ ਲੋਕ ਜਾਗ ਜਾਣ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮੁੱਖ ਮੰਤਰੀ ਨੇ ਸੁਪਨਾ ਲਿਆ ਸੀ, ਰੰਗਲਾ ਪੰਜਾਬ ਤਾਂ ਹੀ ਬਣ ਪਾਏਗਾ ਜੇ ਪੰਜਾਬ ਦੇ ਨੌਜਵਾਨ ਇਹ ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਦੇਖਣਗੇ, ਆਪ ਨਸ਼ੇ ਛੱਡਣਗੇ। ਮੇਰੇ ਯੂਥ ਦਾ ਕੋਆਰਡੀਨੇਟਰ ਸੁਮਿਤ ਰਾਣਾ ਜੀ ਜਿਹੜੀ ਅਗਵਾਈ ਕਰ ਰਹੇ ਨੇ ਸਾਡੇ ਹਲਕੇ ਦੀ, ਇਹ ਬੜੀ ਬਾਖੂਬੀ ਨਿਭਾ ਰਹੇ। ਇਹ ਉਹ ਨੌਜਵਾਨ ਬੱਚਾ ਜਿਹੜਾ ਬਾਹਰ ਫੋਰਨ 'ਚ ਚੰਗੇ ਪੈਸੇ ਕਮਾਉਂਦਾ ਸੀਗਾ, ਲੇਕਿਨ ਮਨ ਨੂੰ ਇੱਕ ਦਰਦ ਜਾਗਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦਾ ਯੂਥ ਜਿਹੜਾ ਨਸ਼ਿਆਂ ਵਾਲੇ ਪਾਸੇ ਧੱਕਿਆ ਜਾ ਰਿਹਾ, ਉਹਨੂੰ ਕਿਸੇ ਨਾ ਕਿਸੇ ਨਸ਼ਿਆਂ ਤੋਂ ਬਾਹਰ ਕੱਢਣਾ। ਮੈਂ ਸ਼ਾਬਾਸ਼ ਦਿੰਦਾ ਇਹੋ ਜਿਹੇ ਬੱਚਿਆਂ ਨੂੰ, ਔਰ ਬੱਚਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵਿਦੇਸ਼ਾਂ 'ਚ ਵਸਦਿਆਂ ਨੂੰ, ਜਿਨ੍ਹਾਂ ਦੇ ਘਰ ਦਾਣੇ ਆ, ਉਹ ਪੰਜਾਬ ਨੂੰ ਬਚਾ ਲੈਣ, ਤਾਂ ਹੀ ਪੰਜਾਬ ਰੰਗਲਾ ਪੰਜਾਬ ਬਣੇਗਾ।
ਅੱਛਾ, ਸਰਕਾਰ ਤੇ ਪੁਲਿਸ ਤਾਂ ਬਖੂਬੀ ਜ਼ਿੰਮੇਵਾਰੀ ਨਿਭਾ ਰਹੀ ਹੈ, ਆਮ ਲੋਕਾਂ ਨੂੰ ਕਿੰਨਾ ਕੁ ਸਾਥ ਦੇਣ ਦੀ ਲੋੜ ਹੈ? ਕਿਉਂਕਿ ਜਦੋਂ ਤੱਕ ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਪਹੁੰਚੇਗੀ
मेरे यार, बात ਕਈ ਲੋਕ ਡਰਦੇ। मेरी सुन बात मेरे यार, तू कैसी बात कर रहा भाई, छोटे भाई? यो देख ले, भुखड़ी के अंदर ਇਤਨਾ ਕਦੀ ਵੋਟਾਂ में भी ਲੋਕ ਇਕੱਠੇ ਨਹੀਂ ਹੋਏ ਕਰਾਂ ਤੇ ਅੱਜ ਦੇਖ ਲੈ ਕਿੰਨੀਆਂ ਭੈਣਾਂ, ਕਿੰਨੇ ਦੋਸਤ, ਕਿੰਨੇ ਸਾਡੇ ਸਾਥੀ ਨੌਜਵਾਨ ਜਿਹੜੇ ਆ। ਕਈਆਂ ਨੂੰ ਤਾਂ ਸ਼ਾਮ ਨੂੰ ਪਊਏ ਵਾਲਿਆਂ ਨੂੰ ਡਰ ਹੋਇਆ ਪਿਆ। ਮੇਰਾ ਇੱਕ ਵਰਕਰ ਹੈ ਉਰੇ, ਮੈਂ ਦੇਖੋ ਆ ਮੀਡੀਆ ਦੇ ਸਾਹਮਣੇ ਤਾਂ ਮੈਂ ਗੱਲ ਕੀਤੀ ਹੈ। ਕੋਈ ਗੱਲ ਨਹੀਂ, ਅਸੀਂ ਨਸ਼ਾ ਛਡਾਉਣ ਵਾਲੇ ਪਾਸੇ ਤੁਰੇ ਹਾਂ, ਅਸੀਂ ਕਤਲ ਕਰਨ ਲਈ ਨਹੀਂ ਤੁਰੇ। ਜਿਹੜੇ ਨਸ਼ਾ ਕਰਦੇ ਨੇ ਨੌਜਵਾਨ ਬੱਚੇ, ਅਸੀਂ ਉਹਨਾਂ ਨੂੰ ਸੁਧਾਰਨਾ ਹੈ। ਹੁਣ ਇੱਕ ਤੇ 70 ਮਾਡਲ ਖੜਾ ਮੇਰਾ ਮਿੱਤਰ, ਉਹ ਕਹਿੰਦਾ ਮੈਂ ਤਾਂ ਪਊਆ ਲੈ ਕੇ ਆਇਆ ਸੀ, ਉਹ ਬਾਹਰ ਸਿੱਟ ਕੇ ਆਇਆ ਹੁਣ। ਇਸ ਕਰਕੇ ਪੰਜਾਬ 'ਚ ਇੱਕ ਮੈਸੇਜ ਤਾਂ ਅੱਛਾ ਜਾ ਰਿਹਾ ਸੀ।
ਅੱਛਾ, ਇੱਕ ਨਵਾਂ ਮੁੱਦਾ ਉੱਠਿਆ ਕੱਲ੍ਹ ਦਾ, ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਵਿੱਚ ਹਰਿਆਣੇ ਨੂੰ ਜੋੜਨ ਦਾ, ਤਾਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਤੁਹਾਡੇ ਕਈ ਐਮਪੀਆਂ ਵੱਲੋਂ, MLA ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਕਿਵੇਂ ਦੇਖਦੇ ਹੋ ਕਿ ਪਹਿਲਾਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਰਿਆਣੇ ਗੱਲ ਤੁਹਾਡਾ ਪਿਆ ਜਿਹੜਾ ਲਗਾਤਾਰ ਸਿਆਸਤ ਭਖੀ ਹੈ, ਉਸ ਤੋਂ ਬਾਅਦ ਹੁਣ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ?
ਦੇਖੋ ਛੋਟੇ ਵੀਰ, ਗੱਲ ਇਹ ਹੈ, ਸਾਡਾ ਫੋਕਸ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹ ਜਿਹੜੇ ਉਹ ਉਧਰੋਂ ਆਉਂਦੇ ਨੇ ਪਰਲੇ ਪਾਸਿਓਂ ਲੀਡਰ, ਉਹਨਾਂ ਬਾਰੇ ਮੈਂ ਕਹਿਣਾ ਨਹੀਂ ਚਾਹੁੰਦਾ ਕੁਝ, ਲੇਕਿਨ ਪੰਜਾਬ ਦੀ ਜਨਤਾ ਜਾਣ ਚੁੱਕੀ ਹੈ ਜੋ ਯੂਨੀਵਰਸਿਟੀਆਂ ਦੇ ਫੈਸਲੇ, ਜੋ ਯੂਨੀਵਰਸਿਟੀਆਂ ਨਾਮ ਰੱਖਣੇ ਬਦਲਣੇ, ਇਹ ਪ੍ਰੋਟੋਕੋਲ ਸੀਐਮ ਸਾਹਿਬ ਦੇ ਅੰਡਰ ਹੈ। ਔਰ ਪੰਜਾਬ ਹਰਿਆਣਾ ਮਿਲ ਕੇ ਕੀ ਕਰਦੇ ਉਹਨਾਂ ਦਾ। ਪਾਣੀਆਂ ਦੇ ਮੁੱਦੇ 'ਚ ਬੀਜੇਪੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ। ਅੱਜ ਪੰਜਾਬ ਦੇ ਲੋਕ ਅੱਜ ਇੱਕ ਬੂੰਦ ਪਾਣੀ ਨਹੀਂ ਜਾਣ ਦੇਣਗੇ। ਤੁਹਾਡੇ ਚੈਨਲਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਦਾ ਪਾਣੀਆਂ ਦਾ ਮੁੱਦਾ, ਪੰਜਾਬ ਦੇ ਨਸ਼ਿਆਂ ਦਾ ਮੁੱਦਾ, ਪੰਜਾਬ 'ਚ ਸਿੱਖਿਆ ਕ੍ਰਾਂਤੀ ਦਾ ਮੁੱਦਾ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਦਿਲ ਦੇ ਕਰਾਂ।
ਇੱਕ ਦੋ ਸਵਾਲ ਹੋਰ ਹੈ। ਇੱਕ ਪਿਛਲੇ ਦਿਨੀ ਅਕਾਲੀ ਦਲ ਵੱਲੋਂ ਧਰਨਾ ਲਗਾਇਆ ਗਿਆ ਗਲਾਡਾ ਦੇ ਦਫ਼ਤਰ ਦੇ ਬਾਹਰ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਅਰਬਨ ਅਸਟੇਟ ਦੇ ਤਰੀਕੇ ਦੇ ਨਾਲ ਲੋਕਾਂ ਦੀ ਜ਼ਮੀਨਾਂ ਕਿਸਾਨਾਂ ਦੀਆਂ।
ਅਕਾਲੀਆਂ ਦਾ, ਬੀਜੇਪੀ ਦਾ ਨਾਂ ਨਾ ਲਓ, ਹਨੇਰੀ ਆ ਜਾਊਗੀ। ਤੁਸੀਂ ਅਕਾਲੀਆਂ ਦਾ, ਬੀਜੇਪੀ ਦਾ ਨਾਂ ਨਾ ਲਓ, ਇਧਰੋਂ ਹਨੇਰੀ ਆ ਜਾਣੀ ਹੈ ਔਰ ਦਿੱਲੀ ਵਾਲੇ ਪਾਸਿਓਂ ਹਨੇਰੀ ਆਉਣੀ ਹੈ। ਪੰਜਾਬ ਦੇ ਲੋਕ ਚਟਾਨ ਬਣ ਕੇ ਮੂਹਰੇ ਖੜੇ ਨੇ। ਅਸੀਂ ਇਹਨਾਂ ਛੋਟੀਆਂ ਲੜਾਈਆਂ 'ਚ ਨਹੀਂ ਪੈਂਦੇ। ਸਾਡਾ ਕੰਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਸਾਹਿਬ ਨਾਲ ਲੈ ਲਾਂ 2 ਮਿੰਟ।
ਬਿਲਕੁਲ, ਬਿਲਕੁਲ ਚਾਹੀਦਾ।
ਜੋ ਰਣਵੀਰ ਸਿੰਘ ਸਾਡੇ ਨਾਲ ਨੇ। ਸਰ, ਕਿਸ ਤਰੀਕੇ ਦਾ ਚੱਲ ਰਿਹਾ ਡੇਰਾਬੱਸੀ ਦੇ ਵਿੱਚ, ਜਿਸ ਤਰੀਕੇ ਨਾਲ ਤੁਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ, ਦੂਜੇ ਪਾਸੇ ਮੀਟਿੰਗਾਂ ਵੀ ਹੋ ਰਹੀਆਂ ਨੇ, ਅੱਜ ਲਾਸਟ ਦਿਨ ਹੈ, ਇਸ ਤੋਂ ਬਾਅਦ ਕਿਸ ਤਰੀਕੇ ਦੀ ਸਖਤਾਈ ਪੁਲਿਸ ਵੱਲੋਂ ਕੀਤੀ ਜਾਵੇ?
ਜੀ, ਰੈਗੂਲਰ ਚੱਲਦੀ ਰਹੇਗੀ ਆਪਣੀ ਰੇਡਾਂ, ਅਸੀਂ ਪਲਾਨ ਕਰਦੇ ਹਾਂ ਬਿਲਕੁਲ ਹੀ। ਸਾਡੇ ਡਿਪਟੀ ਸਾਹਿਬ ਜਿੱਦਾਂ ਜਿੱਦਾਂ ਆਪਾਂ ਜਿਹੜੇ ਪੈਡਲਰ ਨੇ ਆਉਂਦੇ ਨੇ, ਨਸ਼ਾ ਵੇਚਦੇ ਨੇ ਜਾਂ ਸਮਗਲਰਸ ਵਗੈਰਾ ਨੇ, ਆਪਾਂ ਰੈਗੂਲਰਲੀ ਉਹਨਾਂ ਦੇ ਚੈੱਕਆਊਟਸ ਵੀ ਰੱਖ ਰਹੇ ਹਾਂ, ਵਾਚ ਵੀ ਰੱਖ ਰਹੇ ਹਾਂ ਤੇ ਉਹਨਾਂ ਦੇ ਰੇਡਾਂ ਕਰ ਕਰਕੇ ਉਹਨਾਂ ਨੂੰ FIR lodge ਕਰਕੇ ਉਹਨਾਂ ਨੂੰ ਅੰਦਰ ਵੀ ਦੇ ਰਹੇ ਹਾਂ। ਜਿਹੜੇ ਨਸ਼ਾ ਕਰਦੇ ਨੇ ਜਾਂ ਆਦੀ ਨੇ, ਉਹਨਾਂ ਨੂੰ ਕਾਉਂਸਲਿੰਗ ਕਰਕੇ ਨਸ਼ਾ ਛੁਡਾਊ ਕੇਂਦਰ 'ਚ ਵੀ ਛੱਡ ਰਹੇ ਹਾਂ ਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਪੁਲਿਸ ਵੀ ਲਗਾਤਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਅਗਰ ਨਸ਼ੇ ਮੁਕਤ ਪੰਜਾਬ ਬਣਾਉਣਾ ਹੈ ਤਾਂ ਉਸ ਦੇ ਵਿੱਚ ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਵੀ ਨਿਭਾਉਣੀ ਪਵੇਗੀ, ਕਿਉਂਕਿ ਬਾਰ-ਬਾਰ ਇੱਕ ਗੱਲ ਨਹੀਂ ਹੋ ਸਕਦੀ, ਇਕੱਲੀ ਪੁਲਿਸ ਜਾਂ ਫਿਰ MLA ਜਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੈ, ਤਾਂ ਉਹ ਚੀਜ਼ ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਤਾਂ MLA ਸਾਹਿਬ ਨਾਲ ਮੈਂ ਇੱਕ ਗੱਲ ਹੋਰ ਵੀ ਕਰਨਾ ਚਾਹੁੰਦਾ ਸੀ ਕਿ ਜਿਸ ਤਰੀਕੇ ਨਾਲ 2 ਮਿੰਟ ਜਿਹੜੇ ਲੈਣੇ ਨੇ, ਕਿਉਂਕਿ ਉਹ MLA ਨੇ ਜਿਹੜੇ ਮੈਂ ਰਾਸਤੇ ਤੇ ਵੀ ਜਦੋਂ ਆ ਰਿਹਾ ਸੀ ਤਾਂ ਹਰ ਬੰਦੇ ਨੂੰ ਗੱਡੀ ਦੇ ਵਿੱਚੋਂ ਉਤਰ ਕੇ ਹੀ ਮਿਲਦੇ ਨਜ਼ਰ ਆਏ ਸੀ ਤੇ ਨਾਲ ਦੀ ਨਾਲ ਉਹਨਾਂ ਦਾ ਪਿਆਰ ਵੀ ਜਿਹੜਾ ਬਖੂਬੀ ਇਸ ਤਰੀਕੇ ਨਾਲ ਹੈ ਕਿ ਲੋਕਾਂ ਨਾਲ ਬਣਿਆ ਹੋਇਆ ਹੈ। ਤਾਂ MLA ਸਾਹਿਬ ਦੀ ਜਿਹੜੀ ਇਹ ਚੀਜ਼ ਬੜੀ ਵਧੀਆ ਲੱਗੀ ਹੈ ਸਾਨੂੰ। ਚਲੋ, ਅਸੀਂ ਕਿਸੇ ਪਾਰਟੀ ਦਾ ਸਮਰਥਨ ਤਾਂ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਚੰਗਾ ਲੀਡਰ, ਚੰਗੇ ਇਨਸਾਨ ਦੀ ਜ਼ਰੂਰ ਗੱਲਬਾਤ ਕਰਨਾ ਸਾਡਾ ਫਰਜ਼ ਬਣਦਾ ਹੈ। ਅਸੀਂ ਵੀ ਜਦੋਂ ਵੀ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਚਾਹੀਦਾ, ਇੱਕ ਫੋਨ ਤੇ ਹੀ ਫੋਨ ਚੱਕਦੇ ਸੀ। MLA ਸਾਹਿਬ, ਮੈਂ ਇੱਕ ਮਿੰਟ ਲੈਣਾ। ਮੈਂ ਆਂਦੇ ਹੋਏ ਤੁਹਾਨੂੰ ਦੇਖਦਾ ਸੀ ਮੈਂ ਤੁਹਾਡੀ ਗੱਡੀ ਪਿੱਛੇ ਹੀ ਸੀ ਮੇਰੀ। ਤੁਸੀਂ ਹਰ ਬੰਦੇ ਨੂੰ ਗੱਡੀ 'ਚੋਂ ਉਤਰ ਕੇ ਵੀ ਮਿਲਦੇ ਸੀ, ਦੂਜੇ ਪਾਸੇ ਹਰ ਬੰਦੇ ਨੂੰ ਸਿਰ ਝੁਕਾ ਕੇ ਹੀ ਮਿਲਣਾ ਆਪਣੇ ਵੋਟਰਾਂ ਨੂੰ। ਇਹ ਬਹੁਤ ਘੱਟ ਲੀਡਰ ਹੁੰਦੇ ਨੇ। ਮੈਂ ਭਾਵੇਂ ਤੁਹਾਡੀ ਪਾਰਟੀ ਦਾ ਸਮਰਥਨ ਨਹੀਂ ਕਰਦਾ, ਪਰ ਮੈਂ ਚੰਗੇ ਲੀਡਰ ਦਾ ਸਮਰਥਨ ਜ਼ਰੂਰ।
ਨਹੀਂ ਛੋਟੇ ਵੀਰ, ਗੱਲ ਇਹ ਹੈ ਨਾ, ਮੈਂ ਇਸ ਹਲਕੇ ਦਾ ਜੰਮਪਲ ਹਾਂ, ਮੈਨੂੰ ਉਹਨਾਂ ਦਾ ਦਰਦ ਹੈ। ਹਰ ਜਗ੍ਹਾ ਚਾਚਾ, ਤਾਇਆ, ਭਾਈ। ਹੁਣ ਰਾਹ 'ਚ ਕੋਈ ਜੇ ਕੋਈ ਜਵਾਰ, ਆਪਣੇ ਕੋਈ ਆਪਣੀ ਸਰ੍ਹੋਂ ਨੂੰ ਕੋਰ ਕਰ ਰਿਹਾ, ਕੋਈ ਆਪਣੇ ਆਲੂਆਂ ਦੇ ਛਾਂਟ ਰਿਹਾ, ਕੋਈ ਪਿਆਜ਼ ਛਾਂਟ ਰਿਹਾ, ਤੇ ਮੇਰੇ ਹਲਕੇ ਦੇ ਲੋਕ ਨੇ, ਮੈਂ ਖੁਦ ਕਿਸਾਨ ਪੁੱਤ ਹਾਂ, ਮੈਂ ਦਰਦ ਜਾਣਦਾ ਉਹਨਾਂ ਦਾ। ਲੇਕਿਨ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਦੇ ਇੱਕ ਗਰੀਬ ਕਿਸਾਨ ਦਾ, ਇੱਕ ਕਿਸਾਨ ਦੇ ਬੇਟੇ ਦਾ ਦਰਦ ਜਾਣ ਕੇ ਤੇ ਅੱਜ ਪੰਜਾਬ ਸਰਕਾਰ ਦੇ ਹਿਤੈਸ਼ੀ ਬਣ ਕੇ ਨਹੀਂ, ਲੇਕਿਨ ਇੱਕ ਚੈਨਲ ਦੇ ਥਰੂ ਤੁਸੀਂ ਅੱਜ ਪੰਜਾਬ ਦੇ ਆਵਾਮ ਨੂੰ ਇੱਕ ਮੇਰਾ ਸੁਨੇਹਾ ਜਿਹੜਾ ਦਿੱਤਾ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਲੜਾਈ ਸ਼ੁਰੂ ਕੀਤੀ ਆ। ਅੱਜ ਹੀ ਜਿਹੜੀ ਸਿੱਖਿਆ ਕ੍ਰਾਂਤੀ ਦੇ 140 ਸਕੂਲ ਅੱਜ ਦੁਪਹਿਰੇ 1 ਵਜੇ, ਪੂਰੇ 1 ਵਜੇ ਮੈਂ ਵਾਈਂਡ ਅਪ ਕਰਕੇ ਪੰਜਾਬ ਸਭ ਤੋਂ ਪਹਿਲਾਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਬਿਗਲ ਵੱਜਿਆ ਸੀਗਾ, ਤੁਸੀਂ ਦੇਖਿਆ ਕਿ ਮਨੀਸ਼ ਸਿਸੋਦੀਆ ਜੀ, ਸਿੱਖਿਆ ਕ੍ਰਾਂਤੀ ਦੇ ਸਾਡੇ ਜਰਨੈਲ ਬੈਂਸ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਜੋ ਪ੍ਰੋਗਰਾਮ ਮਿੱਥਿਆ ਸੀ, ਅੱਜ ਉਹ ਟਾਰਗੇਟ ਅਚੀਵ ਕਰ ਲਿਆ। ਔਰ ਪੰਜਾਬ ਦੇ ਲੋਕ ਇੱਕ ਹੋਰ ਦੇਖਿਓ, ਆਉਣ ਵਾਲਾ ਸਮਾਂ ਛੋਟੇ ਵੀਰ, ਪਰਮਾਤਮਾ ਕਰੇ ਤੁਹਾਡੇ ਮੂੰਹ 'ਚ ਘੀ ਸ਼ੱਕਰ, ਪੰਜਾਬ ਦੇ ਲੋਕ ਜਲਦੀ ਹੀ ਰੰਗਲਾ ਪੰਜਾਬ ਜਿਹੜਾ ਸੁਪਨਾ ਮੁੱਖ ਮੰਤਰੀ ਨੇ ਦੇਖਿਆ ਸੀ, ਤੁਸੀਂ ਖੁਦ ਮਹਿਸੂਸ ਕਰੋਗੇ। ਤੁਸੀਂ ਪਿੰਡਾਂ 'ਚ ਜਾਓਗੇ, ਇਹੋ ਜਿਹੀਆਂ ਸੱਥਾਂ 'ਚ ਦੇਖਿਆ ਤੁਸੀਂ ਕਦੇ ਅੱਜ ਤੱਕ ਇੰਨਾ ਪਿਆਰ ਮਿਲਦਾ? ਇੰਨੀ ਕੜਕਦੀ ਧੁੱਪ ਦੇ ਵਿੱਚ 100-150 ਬੰਦਾ ਤਾਂ ਵਿਚਾਰਾ ਭੈਣਾਂ ਭਰਾਵਾਂ ਦਾ ਹੀ ਬੈਠਾ ਹੈ, ਕਿਉਂਕਿ ਇਹਨਾਂ ਨੂੰ ਦਰਦ ਸਤਾਉਂਦਾ। ਕਿਤੇ ਨਾ ਕਿਤੇ ਸ਼ਾਮ ਸਵੇਰ ਦੇ ਜਿਹੜੇ ਨਸ਼ੇ ਆ, ਉਹਨਾਂ ਨੇ ਸਾਡੀਆਂ ਭੈਣਾਂ ਨੂੰ ਵੀ ਦਿੱਕਤ ਪੈਦਾ ਕੀਤਾ ਪਿਆ।
ਅੱਛਾ, MLA ਤਾਂ ਅਸੀਂ ਬਹੁਤ ਦੇਖੇ ਆ, ਹਰ ਪਾਰਟੀ ਦੇ ਇੰਟਰਵਿਊ ਵੀ ਕਰਦੇ ਆ, ਪਰ ਤੁਹਾਡੇ ਤੇ MLA ਵਾਲਾ ਰੰਗ ਨਹੀਂ ਚੜ੍ਹਿਆ, ਕਿਉਂਕਿ ਅਸੀਂ ਜਦੋਂ ਪਹਿਲਾਂ ਮਿਲੇ ਸੀ ਉਦੋਂ ਵੀ ਸੀ, ਪਰ ਨਹੀਂ, ਕਈ MLA ਦਾ ਥੋੜ੍ਹਾ ਜਿਹਾ ਪਾਵਰ ਮਿਲ ਜਾਏ ਤਾਂ ਉਹ ਬਦਲ ਜਾਂਦੇ।
ਮੇਰੀ ਬਾਤ ਸੁਣ, ਮੇਰਾ ਕਿਉਂ ਮਖੌਲ ਕਰਾਂ ਮੇਰਾ, ਮੈਂ ਉਹੀ ਕੁੜਤੇ ਪਜਾਮਾ ਦੇਸੀ ਜੱਟ ਆਦਮੀ ਹਾਂ ਮੈਂ, ਮੈਨੂੰ ਰਾਜਨੀਤੀ ਛੋਟੇ ਵੀਰ ਆਉਂਦੀ ਨਹੀਂ ਹੈ, ਕਿਉਂਕਿ ਪੁਆਧ ਦਾ ਇਲਾਕਾ ਜਿਹਦੇ ਅੰਦਰ ਮੈਂ ਜੰਮਿਆ ਪਲਿਆ ਹਾਂ, ਜਿੱਥੇ ਮੇਰੀ ਮਾਂ ਬਾਪ ਨੇ ਆ ਕੇ ਕਿਸਾਨੀ ਕੀਤੀ, ਮੇਰੇ ਬਾਪ ਨੇ ਟਰਾਂਸਪੋਰਟਰ ਦਾ ਧੰਦਾ ਕੀਤਾ। ਅੱਜ ਮੇਰੇ ਬਾਪੂ ਕੋਲ 80-100 ਕਿੱਲੇ ਜ਼ਮੀਨ ਸੀ, ਲੇਕਿਨ ਕਦੀ ਘੱਗਰ ਦਰਿਆ ਆਉਂਦਾ ਸੀ, ਸਾਰੀ ਫਸਲ ਰੁੜ੍ਹ ਜਾਇਆ ਕਰਦੀ ਸੀ। ਪਰਮਾਤਮਾ ਉਹਦੇ ਘਰ ਦੇਰ ਹੈ, ਹਨੇਰ ਨਹੀਂ, ਮਿਹਨਤ ਦਾ ਮੁੱਲ ਜ਼ਰੂਰ ਪੈਂਦਾ ਹੈ, ਮਿਹਨਤ ਦਾ ਮੁੱਲ ਜ਼ਰੂਰ ਪੈਂਦਾ।
ਧੰਨਵਾਦ, ਤੁਸੀਂ ਬਹੁਤ ਸਮਾਂ ਦਿੱਤਾ। ਠੀਕ ਹੈ ਜੀ, ਬਿਲਕੁਲ ਤੁਸੀਂ ਦੇਖੋ ਕਿ ਇਹ ਸਨ MLA Kuljit Singh Randhawa, ਜਿਨ੍ਹਾਂ ਨਾਲ ਅਸੀਂ ਗੱਲਬਾਤ ਅੱਜ ਪਿੰਡ ਡੇਰਾਬੱਸੀ ਦੇ ਭੁੱਖੜੀ ਪਿੰਡ ਦੇ ਵਿੱਚ ਆਣ ਕੇ ਕੀਤੀ ਹੈ। ਕਾਫੀ ਦਿਨ ਤੋਂ ਇਹਨਾਂ ਨਾਲ ਤਾਲਮੇਲ ਚੱਲ ਰਿਹਾ ਸੀ ਇੰਟਰਵਿਊ ਨੂੰ ਲੈ ਕੇ ਵੀ, ਦੂਜੇ ਪਾਸੇ ਪਿੰਡਾਂ ਦਾ, ਡੇਰਾਬੱਸੀ ਦਾ ਮਾਹੌਲ ਦੇਖਣ ਵਾਸਤੇ ਵੀ ਅਸੀਂ ਜਦੋਂ ਵੀ ਰਾਸਤੇ ਦੇ ਵਿੱਚ ਆ ਰਹੇ ਸੀ ਤੇ ਕਾਫੀ ਲੋਕ ਇਹਨਾਂ ਨੂੰ ਮਿਲਦੇ ਨਜ਼ਰ ਆਏ ਨੇ। ਇਹ ਕੋਈ ਇਹ ਨਹੀਂ ਕਿ ਅਸੀਂ ਕਿਸੇ ਪਾਰਟੀ ਦੀ ਹਮਾਇਤ ਕਰ ਰਹੇ ਹਾਂ ਜਾਂ ਕਿਸੇ ਇੱਕ ਬੰਦੇ ਦੀ, ਕਿਸੇ MLA ਦੀ ਹਮਾਇਤ ਕਰ ਰਹੇ ਹਾਂ, ਪਰ ਚੰਗੇ ਬੰਦੇ ਦੀ ਜ਼ਰੂਰ ਗੱਲਬਾਤ ਦੱਸਣਾ ਸਾਡਾ ਫਰਜ਼ ਬਣਦਾ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।